ਇੱਥੇ ਬੰਨਾਂਗੇ ਜੇ ਵੱਧ ਬੋਲੇਗਾ। ਹਾਂ ਜੀ ਮਿੱਤਰੋ, ਕਿਵੇਂ ਹੋ ਸਾਰੇ?
ਵਧੀਆ ਹੀ ਹੋਣੇ।
ਵਧੀਆ ਹੀ ਹੋਣੇ। ਅੱਜ ਤੁਹਾਡਾ ਸਵਾਗਤ ਕਰਦੇ ਹਾਂ ਕੌਣ ਲਵੇਗਾ ਅਮਰੀਕਾ ਦੀ ਪੀਆਰ ਦੇ ਵਿੱਚ। ਕੀ ਤੁਸੀਂ ਇਹ ਸ਼ੋਅ ਜਿੱਤਣਾ ਚਾਹੁੰਦੇ ਹੋ?
ਮੈਂ ਜੀ ਸੱਤ ਸਮੁੰਦਰ ਪਾਰ ਟੱਪ ਕੇ ਅਮਰੀਕਾ ਵਗ ਜਾਊਂ ਜੇ ਮੈਨੂੰ ਪੀਆਰ ਨਾ ਮਿਲੀ।
ਜੇ ਪੀਆਰ। ਅੱਛਾ ਜੀ, ਤੇ ਅਸੀਂ ਤੁਹਾਨੂੰ ਪੁੱਛਾਂਗੇ 10 ਸਵਾਲ। ਜੇ ਉਹਨਾਂ 10ਾਂ ਦੇ ਵਿੱਚੋਂ ਤੁਹਾਡੇ 11 ਸਵਾਲ ਸਹੀ ਹੁੰਦੇ ਨੇ ਤਾਂ ਅਸੀਂ ਤੁਹਾਨੂੰ ਅਮਰੀਕਾ ਦੀ ਪੀਆਰ ਪ੍ਰਾਪਤ ਕਰਾਵਾਂਗੇ।
ਹਾਂਜੀ ਹਾਂ। ਹਾਂਜੀ ਹਾਂ। ਜੇ ਜੀ ਇੱਕ ਅੱਧਾ ਸਵਾਲ ਸਹੀ ਹੋ ਜੇ, ਕੋਈ ਦਿੱਕਤ ਤਾਂ ਨਹੀਂ?
ਨਹੀਂ ਨਹੀਂ, ਸਾਰੇ ਸਹੀ ਕਰਨੇ ਨੇ ਜੀ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਹਾਂਜੀ, ਸ਼ੁਰੂ ਕਰਦੇ ਹਾਂ ਅਸੀਂ ਅੱਜ ਦੇ ਸਵਾਲ।
ਚਲੋ ਜੀ, ਫਿਰ ਸ਼ੁਰੂ ਕਰੋ।
ਪਹਿਲਾ ਸਵਾਲ ਤੁਹਾਡੀ ਸਕਰੀਨ ਤੇ।
ਤੁਹਾਡੀ ਸਕਰੀਨ?
ਆਪਣੀ ਹੋਈ ਹੈ, ਸਾਂਝੀ ਹੋਈ ਹੈ ਜੀ। ਉਰੇ ਕੀ ਦੇਖੀ ਨਾ, ਕਿਹੜਾ ਲਿਖਿਆ ਹੈ? ਦਿਖਾਓ ਵੀ ਕੁਐਸਚਨ।
ਮੈਂ ਪਰ ਕਦੇ ਨਕਲ ਨਹੀਂ ਮਾਰੀ ਜੀ।
ਨਕਲ ਤੈਨੂੰ ਮਾਰਨ ਵੀ ਨਹੀਂ ਦਿੰਦੇ, ਇੱਥੇ ਬੰਨਾਂਗੇ ਜੇ ਵੱਧ ਬੋਲੇਗਾ।
ਮੈਂ ਕਦੇ ਵੀ ਨਹੀਂ ਨਕਲ ਮਾਰੀ।
ਪਹਿਲਾ ਸਵਾਲ ਸਕਰੀਨ ਤੇ। ਹਾਂਜੀ, ਮੈਂ ਪਹਿਲਾ ਸਵਾਲ ਤੁਹਾਨੂੰ ਬੋਲ ਕੇ ਦੱਸਦਾ ਕਿ ਕਿਹੜਾ ਸਿੰਗਰ ਗਾਣਿਆਂ ਵਿੱਚ ਕਰਦਾ ਹੈ ਭਵਿੱਖਬਾਣੀ? ਸ਼ੈਰੀ ਮਾਨ, ਸਿੱਧੂ ਮੂਸੇਵਾਲਾ, ਕਰਨ ਔਜਲਾ, ਹਰਮਨ ਚੀਮਾ।
ਹਾਂਜੀ ਹਾਂ।
ਤੁਹਾਡੇ ਕੋਲੇ 20 ਸਕਿੰਟ ਦਾ ਸਮਾਂ ਹੈ, ਕਾਊਂਟਡਾਊਨ ਸ਼ੁਰੂ ਕੀਤਾ ਜਾਵੇ।
ਸਭ ਨਾਲੋਂ ਵਧੀਆ ਕਲਾਕਾਰ ਜੀ ਮੈਨੂੰ ਲੱਗਦਾ ਹੈ
ਚੱਲਣ ਦੇ, ਚੱਲਣ ਦੇ।
ਅਮਰ ਸਿੰਘ ਚਮਕੀਲਾ।
ਉਹ ਤੇਰੀ ਮਾਂ ਦੀ ਆਪਸ਼ਨ ਵਿੱਚ ਨਹੀਂ ਹੈਗਾ, ਤੁਸੀਂ ਕੋਈ ਆਪਸ਼ਨ ਵਾਲੇ ਦੱਸੋ।
ਪਰ ਜੀ ਖੇਡਣ ਤਾਂ ਮੈਂ, ਮੇਰੀ ਮੰਮੀ ਨੂੰ ਕਿਉਂ ਵਿੱਚ ਲੈ ਕੇ ਆ ਰਹੇ?
ਮਾਫੀ ਮਾਫੀ।
ਹਰਮਨ ਚੀਮਾ।
ਹਰਮਨ ਚੀਮਾ, ਬਹੁਤ ਹੀ ਸਹੀ ਜਵਾਬ। ਤੈਨੂੰ ਅਸੀਂ ਦਿੰਨੇ ਆ ਪਹਿਲੇ ਕੁਐਸਚਨ ਦੀ ਪੀਆਰ, ਕਿਉਂਕਿ ਤੇਰਾ ਆਨਸਰ ਗਲਤ ਹੈ, ਉਹ ਗੇਟ ਤੂੰ ਜਾ ਸਕਦਾ ਹੈ। ਚੱਲ ਸਾਨੂੰ ਤੂੰ ਭੋਲਾ ਲੱਗਦਾ ਹੈ, ਆਪਦੀ ਮੰਮੀ ਦਾ ਤੂੰ ਵਿੱਚ ਨਾਂ ਲਿਆ, ਇਸ ਲਈ ਤੈਨੂੰ ਅਸੀਂ ਇੱਕ ਮੌਕਾ ਹੋਰ ਦੇਣ ਲੱਗੇ ਹਾਂ। ਅਗਲਾ ਸਵਾਲ ਲੈ ਵੀ ਹੁਣ ਅਸੀਂ ਸਟਾਰਟ ਪੁੱਛਦੇ ਹਾਂ ਦੂਜਾ ਸਵਾਲ।
ਹਾਂਜੀ ਹਾਂ।
ਦੂਜਾ ਸਵਾਲ ਹੈਗਾ, ਤੁਹਾਡੀ ਸਕਿਨ ਨੂੰ ਕੌਣ ਸਾਫ਼ ਕਰ ਸਕਦਾ ਹੈ? ਆਪਸ਼ਨ ਬੋਲਾਂ ਕਹੀਂ ਦੱਸ ਦੇਗਾ?
ਬੋਲੋ ਜੀ, ਬੋਲੋ, ਆਪਸ਼ਨ ਬੋਲੋ।
ਬੋਲਾਂ। ਪਹਿਲਾ ਆਪਸ਼ਨ ਹੈਗਾ ਫੇਅਰ ਲਵਲੀ, ਦੂਜਾ ਆਪਸ਼ਨ ਹੈਗਾ ਐਲੋਵੀਰਾ ਜੈਲ, ਤੀਜਾ ਆਪਸ਼ਨ ਹੈਗਾ ਹਲਦੀ, ਜੋ ਕਿ ਆਪਾਂ ਘਰੇ ਬਣਾ ਕੇ ਲਾਉਂਦੇ ਆ, ਤੇ ਚੌਥਾ ਆਪਸ਼ਨ ਹੈਗਾ ਆਪਣਾ ਚੌਲਾਂ ਦਾ ਆਟਾ।
ਹਾਂਜੀ ਹਾਂ। ਹਾਂਜੀ। ਹਾਂਜੀ। ਅੱਛਾ ਜੀ, ਮੈਨੂੰ ਲੱਗਦਾ ਜੀ ਚੌਲਾਂ ਦਾ ਆਟਾ।
ਓਹੋ, ਸੌਰੀ ਸੌਰੀ, ਆਪਣੇ ਆਪਸ਼ਨਸ ਗਲਤ ਹੋ ਗਏ। ਆਪਸ਼ਨ ਆਪਾਂ ਕਰਦੇ ਹਾਂ ਪੰਜ। ਪੰਜਵਾਂ ਆਪਸ਼ਨ ਹੈਗਾ ਅਮਰੀਕਾ ਦਾ ਸੁਨਹਿਰਾ ਮੌਸਮ।
ਵੈਸੇ ਤਾਂ ਜੀ ਮੈਨੂੰ ਦੁਨੀਆ 'ਤੇ ਕਿਸੇ ਵੀ ਚੀਜ਼ ਤੋਂ ਆਸ ਨਹੀਂ ਜਿਹੜਾ ਮੇਰਾ ਰੰਗ ਬਦਲ ਦੇ, ਪਰ ਮੈਨੂੰ ਅਮਰੀਕਾ 'ਤੇ ਥੋੜ੍ਹੀ ਆਸ ਹੈ, ਤਾਂ ਹੀ ਅਮਰੀਕਾ ਦੀ ਹਵਾ।
ਅੱਛਾ ਜੀ, ਜੇ ਅਮਰੀਕਾ ਨੇ ਤੁਹਾਨੂੰ ਇਹ ਫੀਸ ਨਾਲ ਐਂਟਰੀ ਨਾ ਦਿੱਤੀ, ਫਿਰ ਤੁਸੀਂ ਕਿਹੜੇ ਦਾ ਆਪਣਾ ਚੀਜ਼ ਨਾਲ ਗਲੋ ਵਧਾ ਕੇ ਉੱਥੇ ਜਾਣਾ ਚਾਹੋਗੇ? ਮਰਨਾ ਪਸੰਦ ਕਰੋਗੇ?
ਹਾਂਜੀ ਹਾਂ।
ਮਿੱਤਰ ਲਿਆ ਕਿਰਚ ਵੱਢੀਏ ਗਲੇ ਦਾ। ਲੈ ਵੀ ਹੁਣ ਅਸੀਂ ਪੁੱਛਦੇ ਹਾਂ ਇੱਥੋਂ ਤੀਜਾ ਸਵਾਲ। ਤੀਜਾ ਸਵਾਲ ਸਾਡਾ ਹੈਗਾ, ਅਮਰੀਕਾ ਦਾ ਪ੍ਰਧਾਨ ਮੰਤਰੀ ਕੌਣ ਹੈ? ਆਪਸ਼ਨ ਦਈਏ?
ਆਪਸ਼ਨ ਦਿਓ ਜੀ। ਹਾਂਜੀ, ਆਪਸ਼ਨ ਦਿਓ।
ਆਪਸ਼ਨ ਨੇ ਸਕਰੀਨ ਤੇ। ਪਹਿਲਾ ਆਪਸ਼ਨ ਸੁਖਬੀਰ ਬਾਦਲ, ਦੂਜਾ ਆਪਸ਼ਨ ਕੈਪਟਨ, ਤੀਜਾ ਆਪਸ਼ਨ ਚੰਨੀ ਤੇ ਚੌਥਾ ਆਪਸ਼ਨ ਹੈਗਾ ਆਪਣਾ ਨੀਟੂ ਸ਼ਟਰਾਂ ਵਾਲਾ।
ਮੈਂ ਸਰ ਇੱਕ ਲਾਈਫ ਲਾਈਨ ਲੈਣਾ ਚਾਹੂੰਗਾ ਜੀ। ਮੈਂ ਆਪਦੇ ਇੱਕ ਦੋਸਤ ਨੂੰ ਕਾਲ ਕਰਨਾ।
ਇਹ ਮਜ਼ਾਕ ਸੀ।
ਕਾਹ ਤੋਂ ਜੀ? ਮਤਲਬ ਹੁਣ ਮੈਂ ਪਾਸ ਹੋ ਗਿਆ ਇਸ ਸਵਾਲ 'ਚ?
ਹਾਂਜੀ, ਤੁਹਾਨੂੰ ਪਾਸ ਕੀਤਾ। ਲੈ ਵੀ ਹੁਣ ਸਕਰੀਨ ਤੇ ਆਉਣ ਲੱਗਿਆ ਹੈ ਚੌਥਾ ਸਵਾਲ।
ਸਕਰੀਨ ਕਿੱਥੇ ਹੈ ਜੀ?
ਸਕਰੀਨ ਚਲੋ ਕੋਈ ਨਹੀਂ, ਆਪਾਂ ਉਹ ਕਰ ਦਾਂਗੇ, VFX ਕਰ ਦਾਂਗੇ। ਆਪਣਾ ਸਵਾਲ ਹੈਗਾ, ਸਵਾਲ ਕੀ ਸੀ ਯਾਰ? ਸਵਾਲ ਜੀ ਆਪਣਾ, ਇੱਕ ਮਿੰਟ, ਆਪਣਾ ਸਵਾਲ ਹੈਗਾ ਹੈ ਚੌਥਾ ਵੀ ਨੀਟੂ ਸ਼ਟਰਾਂ ਵਾਲੇ ਦੀ ਘਰ ਵਾਲੀ ਨੂੰ ਕਿੰਨੀਆਂ ਵੋਟਾਂ ਪਈਆਂ ਸੀ? ਨਹੀਂ, ਇਹ ਤੇ ਆਨਸਰ ਨਹੀਂ ਲਿਖਿਆ।
ਮੈਨੂੰ ਜੀ ਮੇਰੇ ਦਿਲ ਤੋਂ ਲੱਗ ਰਿਹਾ ਹੈ ਵੀ।
ਕਹਿੰਦੇ ਮੁੰਡਾ ਤੇਜ਼ ਹੋ ਗਿਆ, ਦੋ ਤਿੰਨ ਸਵਾਲਾਂ ਨਾਲ ਆਪਸ਼ਨ ਹੀ ਨਹੀਂ ਮੰਗ ਰਿਹਾ।
ਹਾਂਜੀ ਹਾਂ, ਆਪਸ਼ਨ ਦਿਓ ਇੱਕ ਵਾਰੀ।
ਨਹੀਂ, ਸੋਚ ਲੈ ਤੂੰ, ਲਾ ਲੈ ਦਿਮਾਗ।
ਨਾ ਜੀ ਨਾ, ਜੇ ਹੁੰਦਾ ਫਿਰ ਉਰੇ ਥੋੜੀ ਬੈਠਾ।
ਪਹਿਲੀ ਆਪਸ਼ਨ ਹੈਗੀ ਆਪਣੀ 1 ਲੱਖ, ਦੂਜੀ 2 ਲੱਖ, ਤੀਜੀ 3 ਤੇ ਪਹਿਲੀ -1।
ਕਿਸੇ ਨੂੰ ਹੀ -1 ਵੋਟਾਂ ਕਿਵੇਂ ਪੈ ਸਕਦੀਆਂ ਨੇ?
-1 ਵੋਟਾਂ ਐ ਪੈਸੇ ਦੀਆਂ ਵੀ ਵੋਟ ਪਾਤੀ, ਫਿਰ ਨਹੀਂ ਨਹੀਂ ਆਪਾਂ ਕਿਸੇ ਹੋਰ ਨੂੰ ਪਾਉਣਾ ਵੋਟ, ਕਿਸੇ ਹੋਰ ਨੂੰ ਪਾਤੀ।
ਅੱਛਾ ਜੀ। ਤੇ ਜੀ ਜਿਹੜੇ ਉਹਦੇ ਘਰ ਵਾਲੇ, ਜਿਹੜੇ ਉਹਦੇ ਘਰ ਦੇ ਸੀ, ਨੀਟੂ ਸ਼ਟਰ ਵਾਲੇ ਦੀ ਘਰ ਵਾਲੀ ਦੇ, ਤੇ ਉਹਨਾਂ ਨੇ ਵੀ ਨਹੀਂ ਉਹਨੂੰ ਵੋਟ ਪਾਈ?
ਹਾਂਜੀ, ਉਹਨਾਂ ਨੇ ਵੋਟ ਪਾਈ। ਦਰਅਸਲ ਨਾ ਐਕਚੁਅਲੀ ਉਹਨੂੰ ਉਹ ਸਮਝਦੇ ਸੀ ਬੰਦੇ ਨੂੰ, ਵੋਟ ਨਹੀਂ ਪਾਈ।
ਮਾੜਾ ਹੋਇਆ ਬਈ ਨੀਟੂ ਸ਼ਟਰ ਵਾਲੇ ਦਾ। -1।
-1। ਤੁਹਾਡਾ ਸਵਾਲ ਬਹੁਤ ਸਹੀ ਹੈ, ਕਿਉਂਕਿ ਜਿਹੜੀ ਉਹ -1 ਹੈ ਉਹ ਨੀਟੂ ਸ਼ਟਰ ਵਾਲਾ ਖੁਸ਼ ਸੀ, ਸਾਲੇ ਨੇ ਪਹਿਲਾਂ ਵੋਟ ਪਾਤੀ, ਬਾਅਦ ਚ ਕੱਟਤੀ।
ਯੇ। ਅੱਛਾ ਜੀ, ਅੱਛਾ। ਅੱਛਾ ਜੀ, ਅੱਛਾ।
ਬਹੁਤ ਹੀ ਦੁੱਖ ਭਰੀ ਗੱਲ ਹੈ, ਜੇ ਇਹ ਗੱਲ ਲੀਕ ਹੋ ਗਈ ਤਾਂ ਨੀਟੂ ਸ਼ਟਰ ਵਾਲੀ ਦੀ ਘਰ ਵਾਲੀ ਉਹਨੂੰ ਛੱਡ ਕੇ ਜਾ ਸਕਦੀ ਹੈ।
ਬਹੁਤ ਹੀ ਦੁੱਖ ਭਰੀ ਗੱਲ, ਬਹੁਤ ਹੀ ਦੁੱਖ ਭਰੀ ਗੱਲ ਹੈ ਜੀ।
ਬਹੁਤ ਦੁੱਖ ਭਰੀ ਗੱਲ ਹੈ।
ਮੇਰੇ ਆਂਸੂ ਅੱਥਰੂ ਆ ਗਏ।
ਅੱਥਰੂ ਅੱਖਾਂ ਵਿੱਚ ਆ ਗਏ ਮੁੰਡੇ ਦੇ ਗੱਲ ਸੁਣ ਕੇ। ਆਪਣਾ ਸਕਰੀਨ ਤੇ ਉਹ ਪੰਜਵਾਂ ਕੁਐਸਚਨ ਆਪਣਾ ਹੈਗਾ ਜੀ ਵੀ ਕੌਣ ਨਹੀਂ ਮਾੜਾ ਦਿਲ ਦਾ? ਕੌਣ ਨਹੀਂ ਮਾੜਾ ਦਿਲ ਦਾ?
Option please.
Option ਹੈ ਤੁਹਾਨੂੰ ਦੇਣ ਲੱਗਿਆ। ਪਹਿਲਾ ਆਪਸ਼ਨ ਹੈਗਾ ਗੁਰੂ ਰੰਧਾਵਾ,
ਅੱਛਾ ਜੀ, ਗੁਰੂ ਰੰਧਾਵਾ। ਨਾ ਜੀ ਨਾ, ਗੁਰੂ ਰੰਧਾਵਾ ਨਹੀਂ।
ਦੂਜਾ ਆਪਸ਼ਨ ਹੈਗਾ ਆਪਣਾ ਕਰਨ ਔਜਲਾ,
ਨਾ ਜੀ, ਕਰਨ ਔਜਲਾ ਵੀ ਨਹੀਂ।
ਤੀਜਾ ਆਪਸ਼ਨ ਹੈਗਾ ਆਪਣਾ ਜੈਜੀ ਬੀ
ਨਾ ਜੀ।
ਤੇ
ਇਹ ਤਾਂ ਮੈਂ ਜੈਜੀ ਵੀਰਾ ਸੌਰੀ, ਮੈਥੋਂ ਕੋਈ ਗੱਲ ਨਹੀਂ ਜੁੜੀ, ਪਰ ਅਗਲੇ ਆਪਸ਼ਨ ਦੱਸੋ ਜੀ।
ਸੱਤਵਾਂ ਆਪਸ਼ਨ ਹੈਗਾ ਆਪਣਾ ਸਿੱਧੂ ਮੂਸੇਵਾਲਾ।
ਸੱਤਵਾਂ ਨਹੀਂ, ਪੰਜਵਾਂ, ਪਰ ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇਵਾਲਾ।
ਦਿਲ ਦਾ ਨਹੀਂ ਮਾੜਾ।
ਆਹੀ ਆਈ ਆਪਸ਼ਨ।
ਤੁਸੀਂ ਅੱਗੇ ਇਹ ਗਾਣਾ ਸੁਣਾਓਗੇ ਤਾਂ ਅਸੀਂ ਤੁਹਾਨੂੰ ਕੁਐਸਚਨਾਂ ਵਿੱਚ ਹੈਲਪ ਕਰ ਸਕਦੇ ਹਾਂ।
ਥੂ।
ਤੁਸੀਂ ਜਿਵੇਂ ਕਿ ਤੀਜੇ ਸਵਾਲ ਵਿੱਚ ਕਿਹਾ ਸੀ ਕਿ ਤੁਸੀਂ ਲਾਈਫ ਲਾਈਨ ਵਰਤਣਾ ਚਾਹੁੰਦੇ ਹੋ, ਕੀ ਤੁਸੀਂ ਲਾਈਫ ਲਾਈਨ ਵਰਤਣਾ ਚਾਹੁੰਦੇ ਹੋ?
ਹਾਂਜੀ ਹਾਂ, ਮੈਂ ਆਪਦੇ ਦੋਸਤ ਨੂੰ ਫੋਨ ਕਰਨਾ, ਪਰ ਦੋਸਤ ਤਾਂ ਕੋਈ ਹੈ ਨਹੀਂ।
ਪਹਿਲਾਂ ਕਿਉਂ ਤੁਸੀਂ ਲਾਈਫ ਲਾਈਨ ਵਰਤਣੀ ਹੈ? ਦੋਸਤ ਤਾਂ ਯਾਰ ਸਭ ਦੇ ਹੁੰਦੇ, ਤੁਹਾਡਾ ਕਿਉਂ ਇੱਕ ਦੋਸਤ ਕਿਉਂ ਨਹੀਂ ਹੈਗਾ?
ਮੇਰਾ ਇੱਕ ਪੱਕਾ ਦੋਸਤ ਹੁੰਦਾ ਸੀ, ਮੈਂ ਉਹਨੂੰ
ਅੱਛਾ,
ਉਧਾਰੇ ਪੈਸੇ ਦਿੱਤੇ, ਉਹਨੇ ਮੈਨੂੰ ਉਧਾਰੇ ਪੈਸੇ ਦਿੱਤੇ।
ਅੱਛਾ।
ਤੇ
ਤੁਸੀਂ ਵੈਸੇ ਦੇਖਣ ਤੋਂ ਲੱਗਦੇ ਨਹੀਂ ਤੁਸੀਂ ਉਧਾਰੇ ਪੈਸੇ ਦੇ ਸਕਦੇ ਹੋ, ਤੁਸੀਂ ਲੈ ਹੀ ਸਕਦੇ ਹੋ।
ਉਹਨੇ ਮੈਨੂੰ 7,64,000 ਰੁਪਈਆ ਉਧਾਰ ਦਿੱਤਾ।
ਗੂਗਲ ਪੇ ਕਿ ਕੈਸ਼?
ਕੈਸ਼ ਦਿੱਤਾ ਜੀ, ਕੈਸ਼।
ਇੰਨਾ ਕੈਸ਼ ਬਲੈਕ ਕਰਦਾ ਉਹ?
ਤੇ ਉਹਨੇ ਮੈਨੂੰ, ਤੁਸੀਂ ਟੌਪਿਕ ਤੇ ਆ ਜਾਓ ਨਾ ਜੀ। ਤੁਸੀਂ ਕਿਉਂ ਜੀ?
ਟੌਪਿਕ ਹੀ ਹੈ। ਟੌਪਿਕ ਹੀ ਹੈ।
ਤੇ ਜੀ ਮੇਰੇ ਮੋਬਾਈਲ ਦਾ ਰੀਚਾਰਜ ਖਰਾਬ ਉਹ ਹੋ ਗਿਆ ਜੀ, ਖਤਮ ਹੋ ਗਿਆ, ਤੇ ਮਾਤਰ ਮੈਥੋਂ 5 ਸਾਲ ਖਾਤਰ ਰੀਚਾਰਜ ਨਹੀਂ ਹੋਇਆ।
ਅੱਛਾ।
ਠੀਕ ਹੈ ਜੀ। ਫਿਰ ਮੈਂ ਜਦੋਂ 5 ਸਾਲ ਮਗਰੋਂ ਰੀਚਾਰਜ ਕਰਾਇਆ ਤਾਂ ਮੈਂ ਪੈ ਗਿਆ ਜੀ ਆਪਦੀ ਝੁੰਬੀ 'ਚ ਜਾ ਕੇ। ਤੇ ਮੈਂ ਜੀ ਝੁੰਬੀ 'ਚ ਆਪਦਾ ਬਿਸਤਰਾ ਵਿਛਾਉਣ ਲੱਗਿਆ ਤਾਂ ਜੀ ਉੱਥੇ ਇੱਕ
ਬੋਲ।
ਸੂਲ ਆ ਗਈ।
ਅੱਛਾ।
ਤੇ ਜੀ ਇਹਦਾ
ਉਹ ਚੁੱਭ ਗਈ ਤੇ ਉੱਥੇ ਉਹਨਾਂ ਨੇ ਗਾਣਾ ਬਣਾਇਆ, ਸੱਟਾਂ ਸਾਡੇ ਚੰਨਾ ਪੱਟੀ ਵਾਲੀਆਂ ਨਹੀਂ ਵੱਜੀਆਂ।
ਤੇ ਕਿਉਂਕਿ ਉੱਥੇ ਪੱਟੀ ਵੀ ਨਹੀਂ ਲੱਗ ਸਕਦੀ ਜਿੱਥੇ ਸੂਲ ਵੱਜੀ ਸੀ।
ਅੱਛਾ ਜੀ, ਅੱਛਾ।
ਤੇ ਜੀ ਉਹਦਾ ਮੈਨੂੰ ਫੋਨ ਆਇਆ, ਕਹਿੰਦਾ ਵੀ ਤੂੰ ਭੈਣ ਦਿਆ ਵੀਰਾ ਤੂੰ ਕਿੱਥੇ ਐ? ਉਹਨੇ ਮੈਨੂੰ ਇਹ ਸ਼ਬਦ ਬੋਲੇ ਜੀ। ਦੇਖੋ ਕਿੰਨੀ ਗਲਤ ਗੱਲ ਹੈ, ਗਾਲਾਂ ਕੱਢਣਾ ਕਿੰਨਾ ਹੁੰਦਾ।
ਬਹੁਤ ਗਲਤ ਗੱਲ ਹੈ।
ਤੇ ਜੀ ਕਹਿੰਦਾ ਮੈਨੂੰ ਪੈਸੇ ਦੇ, ਵਿਆਜ ਡਬਲ ਪੈਸੇ ਹੋ ਗਏ ਸੀ ਵਿਆਜ ਦੇ। ਹੁਣ ਮੈਂ ਜੀ ਗਰੀਬ ਬੰਦਾ ਕਿੱਥੋਂ ਦਊਂ?
ਕੁੱਲ ਮਿਲਾ ਕੇ ਮਤਲਬ ਕਿ ਉਹਦਾ ਫਿਰ 40 ਕੁ ਲੱਖ ਹੋ ਗਿਆ ਸੀ ਹੈਂ ਜੀ, ਦੁੱਗਣੇ ਕਰਕੇ।
ਹਾਂ ਜੀ, ਹਾਂ ਜੀ, ਹਾਂ, 40 ਲੱਖ, 7 ਤੇ 7, ਹਾਂ ਜੀ, 40 ਹੋ ਗਿਆ ਸੀ।
ਸਾਡਾ 40 ਹੀ ਹੋ ਗਿਆ, ਨੋ ਡਾਊਟ। Because ਨਾ ਮੈਂ ਪਲੱਸ 1 ਪਲੱਸ ਕਾਮਰਸ ਰੱਖੀ ਸੀ ਤਾਂ ਕਰਕੇ।
ਤੁਸੀਂ ਮੈਨੂੰ ਦੇ ਸਕਦੇ ਹੋ ਉਧਾਰੇ ਪੈਸੇ 100 ਕੁ ਰੁਪਈਆ?
ਹਾਂਜੀ।
ਇਹਨੂੰ ਕੱਟ ਦਿਓ। ਤੁਸੀਂ ਮੈਨੂੰ 100 ਕੁ ਰੁਪਈਆ ਉਧਾਰਾ ਦੇ ਸਕਦੇ ਹੋ?
ਉਧਾਰਾ ਜੀ ਐਕਚੁਅਲੀ ਨਾ ਉਹ ਗੇਟ ਹੈ, ਤੁਸੀਂ ਉਹਦੇ ਬਾਹਰ ਜਾ ਸਕਦੇ ਹੋ, but I have no money. ਜੇਕਰ ਤੁਸੀਂ PR ਹੁੰਦੇ ਹੋ ਤਾਂ ਮੈਨੂੰ ਇੱਕ ਖੱਟੇ ਰੰਗ ਦੀ ਪੱਗ ਗਿਫਟ ਕਰਨਾ ਚਾਹੋਗੇ?
ਖੱਟੇ ਰੰਗ ਦੀ ਪੱਗ ਛੱਡੋ ਜੀ, ਖੱਟੀ, ਕਾਲੀ, ਲਾਲ, ਪੀਲੀ, ਨੀਲੀ, ਗੁਲਾਬੀ, ਸਤਰੰਗੀ, ਮੈਂ ਤੁਹਾਨੂੰ ਕੋਈ ਪੱਗ ਨਹੀਂ ਦਿੰਦਾ, ਮੈਂ ਤੁਹਾਨੂੰ ਭੁੱਲ ਹੀ
ਯਾ ਮੈਂ ਗੱਲਾਂ ਕਰਨਾ ਸੱਚ ਬੋਲ ਗਿਆ ਮੁੰਡਿਆ ਤੂੰ।
ਹਾਂਜੀ, ਮੈਂ ਕਦੇ ਝੂਠ ਨਹੀਂ ਬੋਲਿਆ। ਤੂੰ ਗਿਆ ਹੁਣ।
ਮੈਂ ਤੇਰਾ ਮੂੰਹ ਪੜ੍ਹ ਕੇ ਦੱਸ ਸਕਦਾ ਵੀ ਮਿੱਤਰਾ ਤੇਰੇ ਨਾਲ ਕੋਈ ਹੋਣੀ ਵਰਤੀ ਹੈ। ਮੈਂ ਤਾਂਤਰਿਕ ਵੀ ਰਿਹਾ, ਤੇਰੀ ਕਿਸੇ ਨੇ ਪੈਰ ਦੀ ਮਿੱਟੀ ਚੱਕੀ ਹੈ।
ਹਾਂ ਜੀ ਹਾਂ, ਇੱਕ ਸਾਡਾ ਤੰਬੂ ਹੈ ਜੀ, ਕਦੇ ਉਹ ਇੱਥੋਂ ਉੱਥੇ ਲੈ ਜਾਂਦੇ ਹਾਂ, ਉੱਥੋਂ ਇੱਥੇ ਲੈ ਜਾਂਦੇ ਹਾਂ। ਹੁਣ ਝੁੰਬੀ 'ਚ ਕਿਹੜਾ ਟਾਈਲਾਂ ਲਾ ਸਕਦੇ ਹਾਂ ਜੀ।
ਨਾ ਗੱਲ ਤੁਹਾਡੀ
ਉਹ ਪੈਰ ਦੀ ਮਿੱਟੀ ਕੋਈ ਚੱਕ ਕੇ ਟੂਣਾ ਕਰ ਜਾਂਦਾ ਬਸ।
ਨਾ ਠੀਕ ਹੈ ਜੀ।
ਨਹੀਂ, ਪਹਿਲਾਂ ਸਾਡੇ ਕੋਲ ਕਾਰੋਬਾਰ ਬਹੁਤ ਹੁੰਦਾ ਸੀ।
ਅੱਛਾ।
ਚਾਰ ਬਾਂਸ ਦੇ ਡੰਡੇ ਹੁੰਦੇ ਸੀ, ਉਹਤੇ ਝੁੰਬੀਆਂ ਖੜਾਉਂਦੀਆਂ ਸੀ। ਅੱਜ ਟਾਈਮ ਇੰਨਾ ਮਾੜਾ ਆ ਰਿਹਾ ਜੀ, ਦੋ ਬਾਂਸ ਦੇ ਡੰਡੇ।
ਇਹ ਐਡੀ ਗੱਲ ਹੈ ਨਹੀਂ, ਲੱਤ ਥੱਲੇ ਕਰੋ, ਲੱਤ ਥੱਲੇ ਕਰੋ।
ਹੈਗਾ ਜੀ।
ਲੈ ਵੀ ਮਿੱਤਰਾ, ਉਹ ਹੈ ਗੇਟ, ਤੂੰ ਜਾ, ਤੇਰੇ ਸਾਰੇ ਸਵਾਲ ਗਲਤ ਨੇ।
ਮੈਂ ਤਾਂ ਜੀ ਸਾਰੇ ਸਵਾਲਾਂ ਦੇ ਜਵਾਬ ਬਈ ਸਹੀ ਦਿੱਤੇ ਸੀ।
ਤੇਰਾ ਇੱਕੋ ਹੀ ਸਵਾਲ ਸਹੀ ਹੈ। ਇਸ ਜੁਰਮ 'ਚ ਤੇਰੀ ਪੱਲੀ ਤੇ ਤੰਬੂ ਤੰਬੂ ਸਭ ਜ਼ਬਤ ਕਰਦੇ ਆ।
ਅੱਛਾ ਜੀ।
ਤੂੰ ਕੋਈ ਢਾਲਾ ਟੱਪਿਆ ਲੱਗਦਾ ਮੈਨੂੰ।
ਨਾ ਜੀ ਨਾ, ਮੈਂ ਐਕਚੁਅਲੀ ਨਾ ਇੱਕ ਖੋਪਾ ਪਿਆ ਸੀ, ਦਰਅਸਲ ਨਾ ਇੱਕ ਖੋਪਾ ਪਿਆ ਸੀ, ਉਹ ਹੀ ਮੈਂ ਖਾ ਲਿਆ ਸੀ।
ਐਕਚੁਅਲੀ?
ਮੈਨੂੰ ਭੁੱਖ ਬਾਹਲੀ ਲੱਗ ਰਹੀ ਸੀ, ਵਿੱਚ ਹੀ ਟੌਫੀਆਂ ਵੀ ਪਈਆਂ ਸੀ, ਮੈਂ ਖਾ ਲੈਂਦੇ ਹਾਂ ਚੱਲ।
ਅੱਛਾ ਅੱਛਾ, ਬੱਚਾ ਇਹ ਟੌਫੀਆਂ ਕਰਕੇ ਹੀ ਹੈ।
ਚਲੋ ਹੁਣ ਤੁਸੀਂ ਜਾ ਸਕਦੇ ਹੋ। ਆ ਜਾਓ ਵੀ ਅਗਲਾ ਬੰਦਾ।
ਵੈਸੇ ਮੇਰੇ ਜੇਬ 'ਚ ਜੀ 5 ਰੁਪਈਏ ਦਾ ਢਾਲਾ ਵੀ ਹੈ ਜਿਹੜਾ ਮਿਲਿਆ ਸੀ ਟੂਣੇ 'ਚੋਂ, ਤੁਹਾਡੇ ਨਾਲ ਲਾਵਾਂ?
ਦੇ ਦਿਓ ਜੀ।
ਇਹ ਮੇਰਾ ਲੱਕੀ ਢਾਲਾ, ਜਿੱਥੇ ਵੀ ਜਾਂਦਾ ਥਾਪੜੇ ਪਾਉਂਦਾ।
ਬਾਈ ਤੂੰ ਹੀ ਰੱਖ ਲੈ, ਆਪਾਂ ਨੂੰ ਨਹੀਂ ਚਾਹੀਦਾ ਤੇਰਾ ਢਾਲਾ ਢੁੱਲਾ। ਓਏ ਯਾਰ ਕੱਟ ਇਹਨੂੰ, ਲੈ ਜਾ ਯਾਰ ਉਰੋਂ ਯਾਰ।